ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਗਰਮੀ ਦੀ ਰੁੱਤ ਆ ਗਈ ਆ ਮਿੱਤਰੋ। ਜ਼ਿਆਦਾਤਰ ਆਪਾਂ ਠੰਡਾ ਜੂਸ ਪੀਂਦੇ ਹਾਂ, ਹਨਾ ਵੀ ਬਈ ਠੰਡਾ ਕਰਦੇ। ਠੰਡਾ ਜੂਸ ਪੀਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਹ ਬਰਫ਼ ਜ਼ਿਆਦਾ ਹੁੰਦੀ ਆ। ਬੱਧਨੀ ਵਾਲੇ ਰੋਡ 'ਤੇ, ਜਿਹੜਾ ਮੇਨ ਹਾਈਵੇ ਰੋਡ ਆਪਣਾ ਬਰਨਾਲਾ ਤੋਂ ਬੁੱਘੀਪੁਰਾ, ਜਿਹੜਾ ਆਪਣੇ ਚੌਂਕ ਆ ਠੇਕੇ ਕੋਲੇ, ਉੱਥੇ ਬਾਈ ਹੁਣੀ ਰੇਹੜੀ ਲਾਉਂਦੇ ਆ ਅਤੇ ਬਹੁਤ ਹੀ ਸ਼ੁੱਧ ਅਤੇ ਸਵਾਦ ਜਿਹੜਾ ਜੂਸ ਆ ਤਾਜ਼ਾ ਗੰਨੇ ਦਾ ਕੱਢ ਕੇ ਦਿੰਦੇ ਆ। ਨਾ ਤਾਂ ਬਾਹਲੀ ਬਰਫ਼ ਹੁੰਦੀ ਆ। ਅਤੇ ਆਪਾਂ ਜਿਹੜਾ ਜੂਸ ਪੀਤਾ ਏ, ਕਿਉਂਕਿ ਪੀ ਕੇ ਹੀ ਪਤਾ ਲੱਗਦਾ ਹੁੰਦਾ ਚੀਜ਼ ਦਾ, ਅਤੇ ਬਿਲਕੁਲ ਵੀ ਬਰਫ਼ ਨਹੀਂ ਸੀ। ਤਾਜ਼ਾ ਜਿਹੜਾ ਜੂਸ ਆ ਅਤੇ ਕੱਢ ਕੇ ਸਮੇਂ ਸਿਰ ਉਦੋਂ ਹੀ ਨਾਲ ਦੀ ਨਾਲ ਹੀ ਜੂਸ ਜਿਹੜਾ ਦਿੰਦੇ ਨੇ ਕੱਢ ਕੇ। ਇਹ ਵੀ ਨਹੀਂ ਕਿ ਤੁਹਾਨੂੰ 10 ਮਿੰਟ ਰੁਕਣਾ ਪਊਗਾ, ਮਿੰਟੋ ਮਿੰਟ ਹੀ ਤਾਜ਼ਾ ਜੂਸ ਆ ਜਿਹੜਾ ਗੰਨੇ ਧੋਤੇ ਸਵਾਰੇ ਆ, ਮਸ਼ੀਨ ਦੇ ਵਿੱਚ ਲਾ ਕੇ ਉਦੋਂ ਹੀ ਜੂਸ ਕੱਢ ਕੇ ਦਿੰਦੇ ਨੇ। ਅਤੇ ਆਪਾਂ ਜਿਹੜਾ ਗੰਨੇ ਦਾ ਜੂਸ ਪੀਤਾ, ਆਪਣਾ ਗਲਾਸ ਰੈਡੀ ਆ, ਆਪਾਂ ਪੀਣ ਲੱਗੇ ਆ ਜੀ। ਵੀਡੀਓ ਕਰੋ ਸ਼ੇਅਰ, ਫਿਰ ਬਾਈ ਹੁਣਾਂ ਕੋਲੋਂ ਪੀ ਕੇ ਜਾਇਆ ਕਰੋ ਜੂਸ ਜੀ।